ਜਿੰਨਾ ਭਿਆਨਕ ਰੂਪ ਇਨਸਾਨ ਦਾ ਹੁੰਦਾ ਹੈ, ਜੇ ਉਹ ਸ਼ੈਤਾਨ ਬਣ ਜਾਏ, ਜੇ ਉਹ ਕਿਤੇ ਇਨਸਾਨੀਅਤ ਤੋਂ ਥੱਲੇ ਗਿਰ ਜਾਏ, ਫਿਰ ਇਹ ਹਿਟਲਰ ਬਣ ਸਕਦਾ ਹੈ, ਨਪੋਲੀਅਨ ਬਣ ਸਕਦਾ ਹੈ, ਚੰਗੇਜ਼ ਖਾਂ ਬਣ ਸਕਦਾ ਹੈ। ਤੇ ਜੇ ਇਹ ਕਿਤੇ ਆਪਣੀ ਬਿਰਤੀ ਨੂੰ ਉਤਾਂਹ ਚੁੱਕ ਲੇ, ਈਸ਼ਵਰ ਨਾਲ ਜੁੜ ਜਾਏ, ਤੇ ਫਿਰ ਇਹ ਕਬੀਰ ਵੀ ਬਣ ਸਕਦਾ ਹੈ, ਫਿਰ ਇਹ ਰਵਿਦਾਸ ਜੀ ਵੀ ਬਣ ਸਕਦੇ ਨੇ, ਫਿਰ ਇਹ ਭਗਤ ਨਾਮਦੇਵ ਜੀ ਵੀ ਬਣ ਸਕਦੇ ਨੇ। ਹਜ਼ੂਰ ਆਖਦੇ ਉਹ ਮੁਖ ਡਰਾਵਣੇ ਨੇ, ਉਹ ਭਿਆਨਕ ਜ਼ਿੰਦਗੀ ਬਤੀਤ ਕਰਦੇ ਨੇ, ਉਹਨਾਂ ਕੋਲੋਂ ਲੋਕਾਂ ਨੂੰ ਦੁੱਖ ਹੀ ਮਿਲਦੇ ਨੇ ਜਿਹੜੇ ਪ੍ਰਭੂ ਚਰਨਾਂ ਤੋਂ ਟੁੱਟੇ ਹੋਏ ਨੇ। ਫਰੀਦਾ ਤਿੰਨਾਂ ਮੁਖ ਡਰਾਵਨੇ ਜਿਨੀ ਵਿਸਾਰਿਓ ਨਾਉ, ਐਥੈ ਦੁੱਖ ਘਨੇਰਿਆਂ। ਰੱਬ ਦੇ ਨਾਮ ਤੋਂ ਟੁੱਟੇ ਹੋਏ ਬੰਦੇ ਦੇ ਦੁੱਖਾਂ ਦੀ ਕੋਈ ਗਿਣਤੀ ਨਹੀਂ ਹੋਏਗੀ। ਕੌਣ ਉਹਦੇ ਦੁੱਖਾਂ ਨੂੰ ਗਿਣੇਗਾ? ਤੇ ਹਜ਼ੂਰ ਕਹਿਣ ਲੱਗੇ, ਨਾਮ ਤੋਂ ਟੁੱਟੇ ਹੋਏ ਬੰਦੇ ਦੇ ਦੁੱਖਾਂ ਦੀ ਗਿਣਤੀ ਤੇ ਨਹੀਂ, ਅੱਗੇ ਠੌਰ ਨਾ ਠਾਉ। ਜੇ ਨਾਮ ਤੇਰੇ ਪੱਲੇ ਹੁਣ ਨਹੀਂ ਆ, ਮੌਜੂਦਾ ਵਕਤ ਵਿੱਚ ਤੂੰ ਨਾਮ ਨਾਲ ਨਹੀਂ ਜੁੜਿਆ। ਦੋ ਅਰਥ ਨੇ ਅੱਗੇ। ਅੱਗੇ ਦਾ ਅਰਥ ਹੈ ਆਉਣ ਵਾਲੀ ਜ਼ਿੰਦਗੀ, ਅੱਗੇ ਦਾ ਅਰਥ ਹੈ ਜਿੱਥੇ ਸਰੀਰ ਛੱਡ ਕੇ ਜਾਣਾ, ਅੱਗੇ ਦਾ ਅਰਥ ਹੈ ਅਗਲਾ ਪਲ। ਜੇ ਐਸ ਪਲ ਤੈਨੂੰ ਬੰਦਗੀ ਯਾਦ ਨਹੀਂ, ਰੱਬ ਦਾ ਨਾਮ ਯਾਦ ਨਹੀਂ, ਤੇ ਆਉਣ ਵਾਲਾ ਸਮਾਂ ਵੀ ਤੇਰਾ ਸੁਖੀ ਨਹੀਂ ਹੋਏਗਾ। ਜੇ ਹੁਣ ਤੂੰ ਕੰਡੇ ਬੋਏ ਨੇ ਤੇ ਕੱਲ੍ਹ ਤੈਨੂੰ ਗੁਲਾਬ ਨਹੀਂ ਮਿਲਣਗੇ, ਫੁੱਲਾਂ ਦੀ ਸੇਜਾ ਨਹੀਂ ਮਿਲੇਗੀ। ਐਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਅਸੀਂ ਇੱਕ ਬਚਨ ਪੜ੍ਹਦੇ ਹਾਂ, ਚੇਤ ਗੋਬਿੰਦ ਆਰਾਧੀਆ ਹੋਵੇ ਆਨੰਦ ਘਣਾ। ਚੇਤ ਦੇ ਮਹੀਨੇ ਅੰਦਰ ਹਜ਼ੂਰ ਉਪਦੇਸ਼ ਦਿੰਦੇ ਨੇ, ਰੱਬ ਜੀ ਨੂੰ ਯਾਦ ਕਰ, ਘਣਾ ਆਨੰਦ ਮਿਲੇਗਾ, ਬਹੁਤ ਆਨੰਦ ਮਿਲੇਗਾ। ਇੰਨਾ ਤੂੰ ਆਨੰਦਿਤ ਹੋਏਗਾ ਵੀ ਤੇਰੇ ਆਨੰਦ ਨੂੰ ਮਾਪਿਆ ਤੁਲਿਆ ਨਹੀਂ ਜਾ ਸਕੇਗਾ। ਤੂੰ ਇੰਨਾ ਆਨੰਦਿਤ ਹੋਏਗਾ ਕਿ ਤੇਰੇ ਬਚਨਾਂ ਵਿੱਚੋਂ ਵੀ ਲੋਕਾਂ ਨੂੰ ਆਨੰਦ ਮਿਲੇਗਾ, ਤੇਰੇ ਕੋਲ ਬੈਠ ਕੇ ਵੀ ਲੋਕਾਂ ਨੂੰ ਸੁੱਖ ਮਹਿਸੂਸ ਹੋਏਗਾ। ਅੱਜ ਵੀ ਮਹਾਂਪੁਰਖਾਂ ਦੀ ਬਾਣੀ ਵਿੱਚੋਂ ਆਨੰਦ ਨਾ ਮਿਲਦਾ ਤਾਂ ਅਸੀਂ ਪੜ੍ਹਦੇ ਨਾ। ਅੱਜ ਵੀ ਭਾਈ ਸਾਹਿਬ ਜੀ ਨੇ ਜਿਸ ਪੌੜੀ ਨੂੰ ਆਪ ਜੀ ਨੂੰ ਸਰਵਣ ਕਰਾਇਆ, ਜਾਂ ਜਿਹੜੀ ਵੀ ਅਸੀਂ ਬਾਣੀ ਪੜ੍ਹਦੇ ਹਾਂ ਉਹਦੇ ਵਿੱਚੋਂ ਸੁੱਖ ਨਾ ਮਿਲੇ ਤੇ ਪੜ੍ਹੀਏ ਕਿਉਂ? ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਕਿ ਬਾਣੀ ਨਾਲ ਜਿਹੜੇ ਜੁੜੇ ਹੋਏ ਮਹਾਂਪੁਰਖ ਨੇ ਨਾ, ਨਿਤਨੇਮੀ ਨੇ, ਕਿਤੇ ਇੱਕ ਦਿਨ ਨਿਤਨੇਮ ਰਹਿ ਜਾਏ ਨਾ ਤੇ ਤਰਲੋ ਮੱਛੀ ਹੁੰਦੇ ਨੇ। ਉਹਨਾਂ ਨੂੰ ਨਾ ਫਿਜ਼ੀਕਲ ਤੌਰ ਤੇ ਟਿਕਾਓ, ਨਾ ਮਾਨਸਿਕ ਤੌਰ ਤੇ ਟਿਕਾਓ। ਜਦ ਮਨ ਵਿੱਚ ਹੀ ਸੁੱਖ ਨਹੀਂ ਆ ਤੇ ਤਨ ਸੁਖੀ ਕਿੱਥੋਂ ਹੋਏਗਾ? ਜਦ ਮਨ ਹੀ ਪਰੇਸ਼ਾਨ ਆ, ਚਿਹਰੇ ਤੇ ਖੜਾਓ ਕਿਵੇਂ ਹੋਏਗਾ? ਹੁਣ ਜਿਹੜਾ ਬੰਦਗੀ ਨਾਲ, ਨਿਤਨੇਮ ਨਾਲ, ਸੁਖਮਨੀ ਸਾਹਿਬ ਨਾਲ ਜੁੜਿਆ, ਕਿਤੇ ਇੱਕ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਨਾ ਹੋਏ, ਇੱਕ ਦਿਨ ਨਿਤਨੇਮ ਨਾ ਹੋਏ, ਬੇਚੈਨ ਹੁੰਦਾ ਹੈ। ਉਹਨੂੰ ਪੜ੍ਹਿਆ ਹੀ ਸਕੂਨ ਮਿਲਦਾ ਹੈ। ਤੇ ਜੇ ਬਾਣੀ ਨੂੰ ਪੜ੍ਹਿਆ ਆਨੰਦ ਮਿਲਦਾ ਹੈ, ਤੇ ਪਿਆਰਿਓ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੋਏਗਾ, ਉਹਨਾਂ ਕੋਲ ਕੈਸਾ ਸੁੱਖ ਹੋਏਗਾ।